ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ
ਪੰਜਾਬ ਤੋਂ ਵੀਰ।
हाँ, पंजाब से?
हाँ भाई।
पंजाब। हेलो भैया, कहाँ से आए हो?
ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ
भैया, कहाँ से आए?
ਪੰਜਾਬ ਤੋਂ ਵੀਰ।
हाँ, पंजाब से?
ਹਾਂ ਬਾਈ।
पंजाब। हेलो भैया, कहाँ से आए हो?
ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ
भैया, कहाँ से आए?
ਪੰਜਾਬ ਤੋਂ ਵੀਰ।
हाँ, पंजाब से?
ਹਾਂ ਬਾਈ।
पंजाब। हेलो भैया, कहाँ से आए हो?
ਆਹ ਜਿਹੜੀ ਵੀਡੀਓ ਨੂੰ ਨਾ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ, ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਪਹੁੰਚਣੀ ਕਿਉਂ ਚਾਹੀਦੀ ਆ? ਇਹ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ ਵਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ ਭਰਾ ਇੱਦਾਂ ਯਾਤਰਾ ਕਰਨ ਗਿਆ ਵਾ ਟੈਨਾਂ ਵਾਲੇ ਬੂਟਾਂ ਦੇ ਨਾਲ। ਪੰਜਾਬ ਤੋਂ ਗਿਆ ਵਾ ਭਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਤੇ ਭਰਾ ਨੇ ਅੱਜ ਰਾਤ ਨੂੰ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਭਰਾ ਦਾ ਹੈਗਾ ਅੱਜ 28ਵਾਂ ਦਿਨ ਤੇ 1 ਤਰੀਕ ਨੂੰ ਭਰਾ ਤੁਰਿਆ ਸੀਗਾ ਤੇ 1 ਮਹੀਨੇ ਦੇ ਕਰੀਬ ਚੱਲਿਆ ਵਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਲੱਗਣਾ ਚਾਹੀਦਾ ਵਾ ਭਰਾ ਪੰਜਾਬ ਤੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਯਾਤਰਾ ਕਰਨ ਗਿਆ। ਆਲ ਵਰਲਡ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੇ ਜ਼ਰੂਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਿਓ ਤੇ ਭਰਾ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਭਰਾ ਦੀ ਯਾਤਰਾ ਸਫਲ ਹੋਵੇ। ਵਾਹਿਗੁਰੂ ਯਾਤਰਾ ਸਫਲ ਕਰਿਓ। ਤੇ
भैया, कहाँ से आए?
ਪੰਜਾਬ ਤੋਂ ਵੀਰ।
हाँ, पंजाब से?
ਹਾਂ ਬਾਈ।
पंजाब। हेलो भैया, कहाँ से आए हो?